ਲਓ ਜੀ,
ਲਓ ਬਾਬਾ ਜੀ ਕਾਰਡ।
ਇਹ ਗਾੜ ਆ ਗਈ ਹਨਾ, ਬਿਲਕੁਲ ਸਹੀ।
ਹਾਂ ਤੁਹਾਡੇ।
ਲਓ ਸੱਜਣੋ, ਵੈੜ ਦੂਜੀ ਵੀ ਚੰਗੀ ਆ, ਦੋਵੇਂ ਵੈੜਾਂ ਹੀ ਚੰਗੀਆਂ। ਉਹ ਗੱਭਣ ਆ, ਇਹ ਜਿਹੜੀ ਆ ਸੂਈ ਹੋਈ ਆ, ਠੀਕ ਆ। ਲਓ ਤੇ ਲਾਈਫ ਚਵਾਈ ਵੀ ਤੁਹਾਨੂੰ ਵਿਖਾਤੀ ਵਿੱਚ, ਹਿਸਾਬ ਨਾਲ ਦੋ ਬਾਲਟੀਆਂ ਨਾਨਤੀਆਂ ਨੇ, ਜ਼ਿਆਦਾ ਨਹੀਂ ਤੇ ਸੱਤ ਅੱਠ ਕਿਲੋ ਦੁੱਧ ਇੱਕ ਟਾਈਮ ਦਾ ਖੁੱਲਾ ਡੁੱਲਾ, ਜਿੰਨਾ ਚੌਦਾਂ ਕਿਲੋ ਪੰਦਰਾਂ ਕਿਲੋ ਬੌਲਾ ਦੱਸਿਆ। ਅਜੇ ਤੀਜ ਤਿੰਨ ਤੀਜਾ ਦਿਨ ਹੋ ਗਿਆ ਸੂਈ ਨੂੰ, ਠੀਕ ਹੈ ਜੀ। ਨਿੱਬੂ ਵਾਂਗੂ ਬਿਲਕੁਲ ਨੁੱਚੜ ਗਈ ਆ। ਤੇ ਬਾਕੀ ਆਪਾਂ ਸ਼ਾਹ ਜੀ ਤੋਂ ਲੈਂਦੇ ਡਿਟੇਲ ਕਿ ਕਿੰਨੇ ਕਿੰਨੇ ਦੀਆਂ ਦੋਵੇਂ ਦੇ ਦਾਂਗੇ। ਚਲੋ ਸ਼ਾਹ ਜੀ ਬਸ ਕਰੋ ਤੇ
ਮੈਂ ਥੋੜਾ ਰਹਿ ਗਿਆ।
ਚਲੋ ਲਓ ਜੀ, ਬਸ ਜੀ ਆ ਚਵਾਈ ਹੋ ਗਈ ਹੈ, ਠੀਕ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਤੁਹਾਡੇ ਗਾੜੀ, ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ। ਜੇ ਕੋਈ ਦੂਰ ਬੈਠਾ ਹੈ ਤੇ ਵੀਡੀਓ ਕਾਲ ਤੇ ਆਨਲਾਈਨ ਚਵਾਈ ਕਰੋ, ਨੇੜੇ ਵਾਲਾ ਆ ਕੇ ਤਸੱਲੀ ਕਰੇ। ਗੱਭਣ ਪਸ਼ੂ ਟਿੱਪ ਕੇ ਵਰਾ ਕੇ ਖੜੋ, ਕੋਈ ਲਾਹਮੇ ਵਾਲੀ ਗੱਲ ਨਾ ਰਹਿ ਜੇ। ਸੱਜਣੋ, ਅੱਜ ਦੀ ਵਿਜ਼ਿਟ ਪਿੰਡ ਖੇਮਕਰਨ ਸ਼ਹਿਰ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਅਸ਼ਵਨੀ ਸ਼ਾਹ ਕੋਲ ਪਹੁੰਚੇ ਆ। ਦੋ ਵੈੜਾਂ ਲੈ ਕੇ ਆਏ ਜਰਸੀ ਦੇ ਵਿੱਚ ਸੱਜਣੋ। ਵਧੇਰੇ ਜਾਣਕਾਰੀ ਲੈ ਕੇ ਕਰਦੇ ਹਾਂ ਸਾਂਝੀ, ਬਣੇ ਰਹੋ ਐਂਡ ਤੱਕ ਫਰਜ਼ ਸਮਝ ਕੇ। ਬਿਲਕੁਲ ਜਾਇਜ਼ ਕੀਮਤ ਕਰਾਉਣੇ ਤੁਹਾਡੇ ਲਈ ਸੱਜਣੋ, ਨਿੱਕੇ ਨਿੱਕੇ ਭਾਅ ਕਰਵਾ ਦਿੰਨੇ ਆ। ਸ਼ਾਹ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਿਓ ਆ ਸ਼ੁਕਰ ਆ ਜੀ,
ਟਾਈਮ ਜੇ ਸਿੱਧਾ ਚਾ ਸ਼ੁਕਰ ਹੈ, ਆਨੰਦ ਵੱਜਿਆ।
ਬਹੁਤ ਜ਼ਿਆਦਾ।
ਦੋ ਲੈਂਦੀਆਂ ਹੈ, ਕੀ ਬਾਤ ਹੈ।
ਹਾਂਜੀ,
ਤੇ ਦੋਵੇਂ ਜਰਸੀ ਦੇ ਵਿੱਚ ਆ ਗਈਆਂ, ਇੱਕ ਨਾਲ ਅੰਗ ਰੱਖਦੀ ਸ਼ਾਹੀ ਯਾਰ।
ਆ ਸਾਹੀਵਾਲ ਚ ਬਾਬਾ ਜੀ, ਪਿਓਰ ਸਾਹੀਵਾਲ ਬਾਬਾ ਜੀ, ਸਾਹੀਵਾਲ ਜਰਸੀ ਦਾ ਬਛੜਾ ਜੀ।
ਹੂੰ ਠੀਕ ਆ। ਮਗਰ ਵੱਛੀ ਤੇ ਬੱਚਾ ਹੈ ਵਛੜਾ।
ਹਾਂਜੀ
ਲਓ ਜੀ, ਮੇਲ ਕਾਫ ਨੂੰ ਜਨਮ ਦਿੱਤਾ ਹੈ ਤੇ ਥਾਨ ਵੇਖੋ, ਕਿਆ ਬਾਤ ਹੈ।
ਹਾਂਜੀ। ਤੇ ਚੱਕੀ ਦੇ ਪੁੜਾਂ ਜਿੱਡਾ ਚੱਡਾ ਲੱਗਾ ਹੈ, ਕਹਿ ਦੇਣਾ ਸੌਖਾ ਹੈ, ਓਡੀ ਗਾਲ ਓਡਾ ਹੀ ਚੱਕਰ।
ਵਾਹ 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 ਵਾਹ। ਹਾਂ, ਤੇ ਥਾਨ ਬਹੁਤ ਵਧੀਆ ਲੱਗਾ ਹਨਾ।
ਥਾਣ ਵੇਖੋ ਤੇ ਚੋਣ ਮੈਂ ਕਹਿੰਦਾ ਜਿੱਦਾਂ ਟੂਟੀ ਆਉਂਦੀ ਨਾ ਟੂਟੀ,
ਅੱਛਾ, ਕਹਿੰਦੀ ਮੈਨੂੰ ਹੀ ਲੱਗਾ। ਲਓ ਜੀ, ਉਹਨਾਂ ਹੀ ਅਗਲੀ ਸਾਈਡ ਬਹਾਨਾ ਏ, ਉਹਨਾਂ ਹੀ ਪਿਛਲੀ ਸਾਈਡ ਨੂੰ ਬਹਾਨਾ ਸੱਜਣੋ।
ਚੱਕੀ ਦੇ ਪੁੜਾਂ ਜਿੱਡਾ ਬਾਬਾ ਚੱਡਾ ਹੈ, ਕਹਿ ਦੇਣਾ ਸੌਖਾ।
ਤੇ ਗੱਲ ਕਰੀਏ ਕਿੰਨਾ ਕੁ ਮੌਕੇ ਦਾ ਦੁੱਧ ਹੋਊਗਾ ਸਟਾਰਟਿੰਗ ਹੀ?
ਬਾਬਾ ਜੀ ਤੀਸਰਾ ਦਿਨ ਹੋਇਆ ਜੀ ਇਹਨੂੰ ਸੂਈ ਨੂੰ, ਪੰਦਰਾਂ ਕਿਲੋ ਬੋਲਾ ਜੀ।
ਹੂੰ ਇਹ ਤਾਂ ਫਿਰ ਵੀਹ ਨਹੀਂ ਛੱਡਦੀ।
ਮਹਾਰਾਜ ਜਾਣਦਾ ਜਿਹੜੀ ਗੱਲ ਇਸ ਵੇਲੇ ਹੈਗੀ ਮੈਂ ਉਹ ਕੀਤੀ।
ਸਹੀ ਗੱਲ ਹੈ। ਚਲੋ ਤੋਰ ਦੋ।
ਅਜੇ ਮੈਲਾ ਮੂਲਾ ਮਾਰ ਕੇ ਡੰਗਰ ਫੇਰ ਚੜਦਾ ਹੈ, ਜਿਹੜਾ ਇਸ ਵੇਲੇ ਆ ਨਾ ਉਹ ਇੰਨਾ ਹੈ।
ਸਹੀ ਗੱਲ ਹੈ। ਹਾਂ, ਸਹੀ ਗੱਲ। ਲਓ ਸੱਜਣੋ, ਇਹ ਪੰਦਰਾਂ ਕਿਲੋ ਬੋਲਾ ਸਟਾਰਟਿੰਗ।
ਫਿਰ ਗਾੜ ਪਛਾੜ ਬਰਾਬਰ, ਗਾੜ ਪਛਾੜ ਇੱਕੋ।
ਅੱਛਾ, ਇੱਕੋ ਬਰਾਬਰ ਹੈ ਨਾ ਥਾਨ। ਤੋਰ ਦੋ। ਲਓ ਜੀ।
ਕੁੜੀਆ ਜ਼ੋਰ ਆ ਇਹਦੇ ਚ ਟਰੈਕਟਰ ਜਨਾ ਜੇ ਬਾਬਾ ਜੀ ਸੂਜੀ ਚਾਹੀ ਆ ਨਾ।
ਹੂੰ ਲਓ ਜੀ ਸੱਜਣੋ, ਲੇਵਾ ਬੜਾ ਸੱਜਣੋ, ਕਿਆ ਬਾਤ ਹੈ। ਵਾਕਿਆ ਹੀ ਓਡੀ ਆਪ ਆ, ਉਹਨਾਂ ਹੀ ਲੇਵਾ ਏ।
ਬਾਬਾ ਜਿਹੜੀ ਗੱਲ ਆਖੀ ਪੱਥਰ ਵਰਗੀ ਹੋਏਗੀ।
ਹਾਂ, ਵੀਹ ਕਿਲੋ ਦੁੱਧ ਆਰਾਮ ਨਾਲ ਇਹਨੂੰ ਕੀ ਆਂਦਾ ਜੀ?
ਬਾਬਾ ਜੀ ਵੀਹ ਕਿਲੋ ਦੁੱਧ ਇਹਨੂੰ ਕੀ ਆਂਦਾ।
ਵੀਹ ਕਿਲੋ ਇਹਨੂੰ ਆਂਦਾ ਕੀ ਆ, ਜਿੱਡਾ ਲੇਵਾ ਲੱਗਾ ਹਨਾ।
ਤੇ ਚੋਣ ਬਾਬਾ ਜੀ ਚੀਚੀ ਚੀਚੀ ਦੀ ਆੜੀ ਜਿਹੜੀ ਮੋਟੀ ਧਾਰ, ਮੈਂ ਨਾ ਕਿਤੇ ਤੁਸੀਂ ਚੋਗੇ ਨਾ ਦੇਸੀ ਦੀ ਬੋਤਲ ਜਿੰਨਾ ਨਸ਼ਾ ਹੁੰਦਾ ਚੋਂਦਿਆਂ।
ਅੱਛਾ ਅੱਛਾ, ਵਾਹ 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 ਵਾਹ, ਕਿਆ ਬਾਤ ਹੈ। ਤੇ ਰੇਟ
ਬਾਬਾ ਜੀ ਆਪਣਾ ਰੇਟ ਹੋਏਗਾ ਫਿਕਸ।
ਇੱਕੋ ਹੀ?
ਹਾਂਜੀ, ਜਿਹੜਾ ਭੈਣ ਭਰਾ ਵੱਧ ਘੱਟ ਵਾਲਾ ਉਹ ਫੋਨ ਨਾ ਕਰੇ, ਇੱਕੋ ਰੇਟ ਹੋਏਗਾ ਪੰਜਾਹ ਹਜ਼ਾਰ ਦੀ ਗਾਂ ਦਿਆਂਗੇ।
ਅੱਛਾ ਅੱਛਾ ਜੀ, ਦੇ ਦਾਂਗੇ
ਜਿਹਨੇ ਲੈਣੀ ਹੋਵੇ ਉਹ ਹੀ ਫੋਨ ਕਰੇ, ਵੱਧ ਘੱਟ ਵਾਲਾ ਫੋਨ ਨਾ ਮੇਰਾ ਵੀਰ ਕਰੇ।
ਸੱਤ। ਕੋਈ ਨਹੀਂ, ਧੰਨਵਾਦ। ਤੇ ਦੂਜੇ ਨੰਬਰ ਤੇ ਆ ਗਈ ਹੈ ਨਾ ਜਰਸੀ ਕਰੋਸ।
ਜਰਸੀ ਕਰਾਸ ਜੀ। ਤੇ ਕੱਦ ਵੇਖੋ ਗਾਂ ਦਾ ਬਾਬਾ ਜੀ, ਅੰਦਾਜ਼ਨ ਆ, ਆਪਾਂ ਲਿਆਂਦੀ ਹੈ ਮੁੱਲ, ਹੋ ਸਕਦਾ ਅੱਠ ਦਿਨ ਲੈ ਜੇ, ਹੋ ਸਕਦਾ ਦਸ ਵੀ ਲੈ ਜੇ।
ਤੇ ਦਿਨ ਦਿਨ ਕਿੰਨੇ ਰਹਿ ਗਏ? ਖਰੀਆਂ ਗੱਲਾਂ।
ਠੀਕ ਹੈ ਜੀ।
ਤੋਰ ਦੇ ਮੇਰਾ ਭਰਾ ਖੋਲ ਕੇ।
ਹਾਂ,
ਲੋ ਜੀ ਸੱਜਣੋ, ਲੇਵੇ ਦੀ ਬੰਤਰ ਵੇਖੋ ਕਿ ਕਿੱਧਰ ਨੂੰ ਵੱਟ।
ਤੇ ਕੱਦ ਵੇਖੋ ਬਾਬਾ ਜੀ, ਕੱਦ ਤੇ ਲੰਬਾਈ ਵੇਖੋ,
ਹੂੰ ਕੱਦ ਫੁੱਲ ਵੱਡਾ।
ਮਾਲ ਗੱਡੀ ਦੇ ਡੱਬੇ ਜਿੱਡੀ ਆ।
ਹਾਂ, ਪੂਰੀ ਵੱਡੀ, ਪੂਰੀ ਵੱਡੀ ਹੈ ਜੀ। ਲਓ ਜੀ, ਲਓ ਜੀ, ਤੇ ਰੇਟ ਇਹਦਾ ਜੀ?
ਬਾਬਾ ਜੀ ਪੰਜਾਹ ਦੀ ਦਿਆਂਗੇ।
ਜੈਸ ਨੂੰ ਹੀ।
ਹਾਂਜੀ ਹਾਂਜੀ, ਇੱਕੋ ਹੀ ਰੇਟ ਹੋਏਗਾ।
ਚਲੋ ਠੀਕ ਹੈ ਜੀ,
ਇਹ ਵੀ ਵੱਧ ਘੱਟ ਵਾਲਾ ਮੇਰਾ ਵੀਰ ਨਾ ਫੋਨ ਕਰੇ ਆਪਾਂ, ਕਿਉਂਕਿ ਜਿੰਨਾ ਹੈਗਾ ਨਾ ਹਜ਼ਾਰ ਪੰਜ ਸੌ ਵਾਲਾ ਹੀ ਕੰਮ ਹੈ ਓਨਾ ਹੀ।
ਠੀਕ ਆ। ਚਲੋ ਜੀ ਸੱਜਣੋ, ਖਰੀਦਦਾਰੀ ਕਰਿਓ ਖੇਮਕਰਨ ਸ਼ਹਿਰ ਪਹੁੰਚ ਕੇ, ਤੇ ਵਹਿੜਾਂ ਦੋਵੇਂ ਸੋਹਣੀਆਂ ਖਰੀਦਣ ਵਾਲੀਆਂ ਤੁਹਾਡੇ, ਕਿਉਂਕਿ ਵਹਿੜ ਆ ਜਿਹੜੀ ਵੀਹ ਕਿਲੋ ਦੁੱਧ ਇਹਨੂੰ ਕੀ ਜਾਂਦਾ, ਭਰ ਜੂਗੀ ਬੜੇ ਆਰਾਮ ਨਾਲ, ਉਹ ਵੀਹ ਤੋਂ ਅੰਦਰ ਰਹਿ ਜੂਗੀ।
ਬਾਬਾ ਜੀ ਕਿਤੇ ਗੱਲਾਂ ਪਰਾਂ ਹੈ, ਗੱਲਾਂ ਪਰਾਂ।
ਹੂੰ ਵਹਿੜਾਂ ਦੋਵੇਂ ਦੂਜਾ ਦੂਜਾ ਸੂਆ ਅਸੀਂ ਤੇ ਗਿਣਦੇ ਆ, ਭਾਵੇਂ ਤੁਸੀਂ ਤੀਜਾ ਮੰਨੀ ਜਾਇਓ। ਲਓ ਜੀ, ਖਰੀਦਦਾਰੀ ਕਰਿਓ ਤੇ ਮਿਲਦੇ ਆ ਅਗਲੀ ਵੀਡੀਓ ਨਾਲ। ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।